Dhart Suhavi channel ਦੇ ਨਵੇਂ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸਵਾਗਤ। ਅਕਸਰ ਅਸੀਂ ਇਸ ਚੈਨਲ ਤੋਂ ਖੇਤੀਬਾੜੀ ਬਾਰੇ ਗੱਲਾਂ ਕਰਦੇ ਹਾਂ, ਪਰ ਅੱਜ ਅਸੀਂ ਤੁਹਾਡੀ ਗੱਲ ਕਰਨੀ ਹੈ, ਤੁਹਾਡੇ ਖਾਣ ਪੀਣ ਦੀ ਗੱਲ ਕਰਨੀ ਹੈ। ਸਾਨੂੰ ਕਈ ਸਵਾਲ ਆਏ ਨੇ ਕਿ ਜਿਹੜੀ ਕਣਕ ਅਸੀਂ ਖਾਂਦੇ ਹਾਂ ਆਟੇ ਦੇ ਰੂਪ 'ਚ, ਰੋਟੀਆਂ ਦੇ ਰੂਪ 'ਚ, ਕੀ ਇਹ ਖਾਣੀ ਸਹੀ ਹੈ? ਤੇ ਦੂਜੀ ਗੱਲ ਹੈਗੀ ਹੈ ਕਿ ਦੇਸੀ ਕਣਕ ਜਿਹੜੀ ਹੈਗੀ ਹੈ, ਉਹ ਜਿਹੜੀਆਂ ਮਾਡਰਨ ਵੈਰਾਈਟੀਆਂ ਹੈਗੀਆਂ ਉਹਨਾਂ ਦੇ ਮੁਕਾਬਲੇ ਚੰਗੀ ਹੈ ਕਿ ਮਾੜੀ ਹੈ? ਅੱਜ ਕੱਲ੍ਹ ਲੋਕ millets, ਜਿਹੜੇ ਬਾਜਰੇ ਹੈਗੇ ਆ ਜਾਂ ਜਵਾਰ ਦਾ ਆਟਾ ਬਹੁਤ ਖਾਣ ਲੱਗ ਗਏ ਨੇ। ਇਹ ਵੀ ਆਪਾਂ ਗੱਲ ਕਰਨੀ ਹੈ ਕਿ ਕੀ millets ਕਣਕ ਨਾਲੋਂ ਖਾਣੇ ਚੰਗੇ ਆ ਕਿ ਨਹੀਂ। Millets ਜਿਹੜੇ ਹੈਗੇ ਆ, ਉਹ ਕਈ ਲੋਕ ਕਲੇਮ ਕਰਦੇ ਆ ਕਿ ਸ਼ੂਗਰ ਦੇ ਜਿਹੜੇ ਮਰੀਜ਼ ਨੇ ਜਾਂ ਦਿਲ ਦੀ ਜਿਹੜੀ ਬਿਮਾਰੀਆਂ ਨੇ, ਉਹਨਾਂ ਲਈ ਬਹੁਤ ਵਧੀਆ ਨੇ। ਇਹ ਗੱਲ ਵੀ ਆਪਾਂ ਇਸ ਵੀਡੀਓ 'ਚ ਕਰਾਂਗੇ। ਤੇ ਸਭ ਤੋਂ ਅਖੀਰ ਦੇ ਵਿੱਚ ਤੁਹਾਨੂੰ ਇਹ ਦੱਸਣਾ ਹੈ ਕਿ ਜੇ ਤੁਸੀਂ millets ਖਾਣੇ ਆ ਤੇ ਇਹਨਾਂ ਸਾਰੇ ਮਿਲਟਾਂ ਦੇ ਵਿੱਚੋਂ ਸਭ ਤੋਂ ਵਧੀਆ ਮਿਲਟ ਕਿਹੜਾ ਹੈ ਜਿਹਦਾ ਤੁਸੀਂ ਆਟਾ ਖਾ ਸਕਦੇ ਹੋ। ਸੋ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਲੱਭਦੇ ਹਾਂ। ਆਓ ਚੱਲੀਏ ਇਸ ਵੀਡੀਓ ਦੇ ਵਿੱਚ। ਸ਼ੁਰੂਆਤ ਕਰਦੇ ਹਾਂ ਕਣਕ ਤੋਂ। ਕਣਕ ਤੇ ਬਾਜਰਾ, ਇਹ ਦੋਨੋਂ ਫਸਲਾਂ ਪੰਜਾਬ ਦੀਆਂ ਮੁੱਢ ਕਦੀਮ ਤੋਂ ਫਸਲਾਂ ਨੇ। ਹਜ਼ਾਰਾਂ ਸਾਲਾਂ ਤੋਂ ਲੋਕ ਇਹ ਉਗਾ ਵੀ ਰਹੇ ਨੇ ਤੇ ਖਾ ਵੀ ਰਹੇ ਨੇ। ਪਿਛਲੇ 100 ਕੁ ਸਾਲ 'ਚ ਕੀ ਹੋਇਆ ਕਿ ਜਿਵੇਂ-ਜਿਵੇਂ ਪੰਜਾਬ ਦੀ ਧਰਤੀ ਉੱਪਰ ਪਾਣੀ ਲੱਗਣ ਲੱਗਿਆ, ਤੇ ਜਿਹੜੀਆਂ ਸਾਡੀਆਂ ਬਰਾਨੀ ਫਸਲਾਂ ਸੀਗੀਆਂ, ਖਾਸ ਕਰਕੇ ਸਾਉਣੀ ਦੀਆਂ, ਬਾਜਰੇ ਹੋ ਗਏ, ਜਵਾਰਾਂ ਹੋ ਗਈਆਂ, ਇਹ ਹੌਲੀ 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 ਇਹਨਾਂ ਦਾ ਰਕਬਾ ਘਟਦਾ ਗਿਆ। ਤੁਸੀਂ ਜੇ ਪੰਜਾਬ ਦਾ ਡੇਟਾ ਦੇਖੋ ਫਸਲਾਂ ਦਾ 1960 ਦੇ ਕਰੀਬ, ਉਦੋਂ ਵੀ ਸਾਡੇ ਕੁਝ ਇਲਾਕਿਆਂ ਦੇ ਵਿੱਚ ਬਾਜਰਾ ਤੇ ਜਵਾਰਾਂ ਉਗਾਈਆਂ ਜਾਂਦੀਆਂ ਸੀ। ਪਰ ਹੌਲੀ ਹੌਲੀ ਫਿਰ ਅਸੀਂ ਸਾਉਣੀ ਦੀਆਂ ਫਸਲਾਂ ਦੇ ਵਿੱਚ ਝੋਨਾ ਵਾੜ ਲਿਆ ਤੇ ਝੋਨੇ ਨੇ ਫਿਰ ਬਾਕੀ ਸਾਰੀਆਂ ਫਸਲਾਂ ਨੂੰ ਹੌਲੀ ਹੌਲੀ ਸਾਡੇ ਸਿਸਟਮ ਚੋਂ ਕੱਢਤਾ। ਅਸੀਂ ਅਕਸਰ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਉਹ ਬਾਜਰੇ ਦੀਆਂ, ਜਵਾਰ ਦੀਆਂ ਰੋਟੀਆਂ ਖਾਂਦੇ ਸਨ। 60-70 ਸਾਲ ਪਹਿਲਾਂ ਦੀ ਗੱਲ ਹੈ, ਪਰ ਹੁਣ ਇਹ ਬਹੁਤ ਘਟ ਗਿਆ ਸੀ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਿਹੜੀ ਦੇਸੀ ਕਣਕ ਹੈ, ਜਿਹੜੀਆਂ ਮਾਡਰਨ ਵੈਰਾਈਟੀਆਂ ਤੋਂ ਪਹਿਲਾਂ ਦੀ ਕਣਕ ਹੈ, ਕੀ ਉਹ ਚੰਗੀ ਸੀ ਜਾਂ ਉਹਦੇ 'ਚ ਕੋਈ ਇਹੋ ਜਿਹੇ ਤੱਤ ਸੀਗੇ ਜਿਹੜੇ ਕਿ ਅੱਜ ਕੱਲ੍ਹ ਦੀਆਂ ਵੈਰਾਈਟੀਆਂ 'ਚ ਨਹੀਂ ਹੈਗੇ? ਸੋ ਮੈਂ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇਣ ਲਈ ਤੁਹਾਡੇ ਸਾਹਮਣੇ ਦੋ ਤਿੰਨ ਰਿਸਰਚ ਪੇਪਰ ਪੇਸ਼ ਕਰਦਾ, ਜਿਹੜਾ ਕਿ ਇਹਨਾਂ ਸਾਰੀਆਂ ਖੋਜਾਂ ਦਾ ਨਿਚੋੜ ਹੈ। ਦੇਸੀ ਕਣਕ, ਜਿਹੜੀਆਂ ਪੁਰਾਣੀ ਕਣਕ ਨੂੰ ancient wheats ਕਿਹਾ ਜਾਂਦਾ ਹੈ। ਸੋ ਇਹਨਾਂ ਖੋਜਾਂ ਤੋਂ ਇਹ ਪਤਾ ਲੱਗਿਆ ਹੈ ਕਿ ਜਦੋਂ ਮਾਡਰਨ ਸਮੇਂ ਦੇ ਵਿੱਚ ਅਸੀਂ ਕਣਕ ਦਾ ਝਾੜ ਵਧਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਦੇ ਨਾਲ ਕੁਝ ਚੀਜ਼ਾਂ ਦੇ ਵਿੱਚ ਫਰਕ ਆਇਆ ਹੈ। ਸੋ ਜਿਵੇਂ ਜਿਵੇਂ ਝਾੜ ਵੱਧਦਾ ਹੈ, ਉਵੇਂ ਉਵੇਂ ਪ੍ਰੋਟੀਨ ਲੈਵਲ ਘਟਦੇ ਆ। ਸੋ ਜਿਹੜੀ ਪੁਰਾਣੀ ਕਣਕ ਸੀ, ਉਹਦੇ 'ਚ ਪ੍ਰੋਟੀਨ ਲੈਵਲ ਜ਼ਿਆਦਾ ਸੀ। ਅੱਜ ਕੱਲ੍ਹ ਦੀ ਜਿਹੜੀ ਕਣਕ ਹੈ, ਉਹਦੇ 'ਚ ਕੰਪੈਰੀਟਿਵਲੀ ਪ੍ਰੋਟੀਨ ਲੈਵਲ ਘੱਟ ਹੈ। ਇਸ ਤੋਂ ਇਲਾਵਾ ਜਿਹੜੇ ਅਮੀਨੋ ਐਸਿਡਸ ਹੁੰਦੇ ਆ ਤੇ ਕੁਝ ਲਿਪਿਡ ਪ੍ਰੋਫਾਈਲ ਹੈ, ਕੁਝ ਜਿਹੜੇ ਸੈਕੰਡਰੀ ਕੰਪਾਊਂਡਸ ਹੁੰਦੇ ਆ, ਉਹਨਾਂ ਦੇ ਵਿੱਚ ਵੀ ਫਰਕ ਪਿਆ। ਇਹ ਬੜੀ ਸੁਭਾਵਿਕ ਜਿਹੀ ਗੱਲ ਹੈ, ਜਦੋਂ ਅਸੀਂ ਝਾੜ ਵਧਾਉਣ ਲਈ ਕੋਈ ਛੇੜਛਾੜ ਕਰਦੇ ਹਾਂ ਕਿਸੇ ਚੀਜ਼ 'ਚ, ਤਾਂ ਫਿਰ ਦੂਜੀਆਂ ਚੀਜ਼ਾਂ 'ਚ ਵੀ ਫਰਕ ਪੈਂਦਾ ਹੈ।
ਪਰ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਹੈ ਗਲੂਟਨ, ਜਿਹਦੇ ਕਰਕੇ ਕਈ ਲੋਕ ਕਣਕ ਨਹੀਂ ਖਾਂਦੇ, ਕਿਉਂਕਿ ਉਹਨਾਂ ਦਾ ਜਿਹੜਾ ਡਾਈਜੈਸਟਿਵ ਸਿਸਟਮ ਹੁੰਦਾ ਹੈ, ਉਹਨਾਂ ਦਾ ਜਿਹੜਾ ਪਚਾਉਣ ਵਾਲਾ ਸਿਸਟਮ ਹੈ, ਉਹ ਗਲੂਟਨ ਨੂੰ ਐਕਸੈਪਟ ਨਹੀਂ ਕਰਦਾ। ਉਹਦੇ ਬਾਰੇ ਜਦੋਂ ਗੱਲ ਕੀਤੀ ਗਈ ਤਾਂ ਦੇਸੀ ਕਣਕਾਂ, ਜਿਹੜੀਆਂ ਪੁਰਾਣੀਆਂ ਕਣਕਾਂ, ਉਹਨਾਂ 'ਚ ਵੀ ਓਨਾ ਹੀ ਗਲੂਟਨ ਸੀ ਜਿੰਨਾ ਕਿ ਅੱਜ ਕੱਲ੍ਹ ਵਾਲੀਆਂ 'ਚ ਹੈ। ਸੋ ਗਲੂਟਨ ਦੇ ਲੈਵਲ 'ਚ ਕੋਈ ਬਹੁਤਾ ਫਰਕ ਨਹੀਂ ਹੈਗਾ। ਸੋ ਕੁੱਲ ਮਿਲਾ ਕੇ ਸਾਇੰਸਦਾਨ ਇਹ ਕਹਿੰਦੇ ਆ ਕਿ ਥੋੜ੍ਹਾ ਬਹੁਤਾ ਫਰਕ ਹੈਗਾ, ਪਰ ਦੇਸੀ ਕਣਕ ਤੇ ਜਿਹੜੀ ਮਾਡਰਨ ਕਣਕ ਹੈ, ਉਹਦੇ ਤੱਤਾਂ ਦੇ ਵਿੱਚ ਜਾਂ ਉਹਦੀ ਆਪਾਂ ਕਹਿ ਲਓ ਕਿ ਜਿਹੜੀ ਨਿਊਟ੍ਰੀਸ਼ਨਲ ਵੈਲਿਊ ਹੈਗੀ ਹੈ, ਉਹਦੇ 'ਚ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੈਗਾ। ਹਾਂ, ਇੱਕ ਗੱਲ ਨੋਟ ਕਰਨ ਵਾਲੀ ਜ਼ਰੂਰ ਹੈਗੀ ਹੈ ਕਿ ਅਸੀਂ ਕਣਕ ਕਿਵੇਂ ਉਗਾਉਣੇ ਆ, ਇਹਦਾ ਫਰਕ ਵੀ ਪੈਂਦਾ ਹੈ ਕਿ ਕਣਕ ਦੇ ਵਿੱਚ ਤੱਤ ਕੀ ਹੋਣੇ ਆ। ਜਿਵੇਂ ਕਿ ਜਿਹੜੀ ਆਰਗੈਨਿਕ ਕਣਕ ਹੈ, ਜਿਹਦੇ ਤੇ ਕੋਈ ਰੇਹ ਸਪਰੇ ਨਹੀਂ ਹੈਗੀ, ਉਹਦੇ 'ਚ ਕੁਝ ਐਂਟੀਆਕਸੀਡੈਂਟਸ ਜ਼ਿਆਦਾ ਦੇਖੇ ਗਏ ਨੇ। ਉਹਦੇ ਵਿੱਚ ਜਿਹੜੇ ਕੁਝ minerals ਨੇ, ਜਿਵੇਂ ਸਲੀਨੀਅਮ ਹੋ ਗਿਆ, ਮੈਗਨੀਸ਼ੀਅਮ ਹੋ ਗਿਆ, ਜ਼ਿੰਕ ਹੋ ਗਿਆ, ਉਹ ਵੀ ਜ਼ਿਆਦਾ ਦੇਖਿਆ ਗਿਆ ਹੈ। ਸੋ ਜਿਹੜੀ ਬਰੀਡਿੰਗ ਕਰਕੇ ਤੇ ਕਿਵੇਂ ਤੁਸੀਂ ਕਣਕ ਉਗਾਉਣੇ ਹੋ, ਇਹਨਾਂ ਦੋਨਾਂ ਕਰਕੇ ਕਣਕ ਦੇ ਤੱਤਾਂ 'ਚ ਥੋੜ੍ਹਾ ਬਹੁਤਾ ਫਰਕ ਪੈ ਸਕਦਾ ਹੈ, ਪਰ ਓਵਰਆਲ ਦੇਸੀ ਕਣਕ ਤੇ ਜਿਹੜੀਆਂ ਮਾਡਰਨ ਵੈਰਾਈਟੀਆਂ, ਉਹ ਇੱਕੋ ਜਿਹੀਆਂ ਨੇ। ਆਓ ਹੁਣ ਦੇਖੀਏ ਕਿ millets ਕੀ ਹੁੰਦੇ ਨੇ ਤੇ ਕਿਹੜੇ-ਕਿਹੜੇ millets ਜਿਹੜੇ ਆ ਉਹ India ਦੇ ਵਿੱਚ ਪੈਦਾ ਹੁੰਦੇ ਨੇ। ਸੋ millets ਮਤਲਬ ਬਾਜਰੇ। ਸੋ ਬਾਜਰਾ ਇੱਕ ਸ਼ਬਦ ਹੈ, ਬਾਜਰਾ ਇੱਕ ਫਸਲ ਹੈ ਜਿਹੜੀ ਕਿ ਪੰਜਾਬ ਦੇ ਵਿੱਚ ਵੀ ਹੁੰਦੀ ਹੈ। ਸੋ ਇਸ ਤੋਂ ਬਿਨਾਂ ਹੋ ਗਈ ਜਵਾਰ ਹੋ ਗਈ, ਅੰਗਰੇਜ਼ੀ ਚ ਇਹਨੂੰ ਸੌਰਗਮ ਕਹਿੰਦੇ ਆ। ਫਿਰ ਆਪਾਂ ਗੱਲ ਕਰੀਏ ਰਾਗੀ ਦੀ, ਰਾਗੀ ਨੂੰ ਅੰਗਰੇਜ਼ੀ ਚ ਕਹਿੰਦੇ ਆ ਫਿੰਗਰ ਮਿਲਟ। ਸੋ ਮੈਂ ਹੈਰਾਨ ਸੀਗਾ ਕਿ ਰਾਗੀ ਪੰਜਾਬ ਦੇ ਵਿੱਚ ਵੀ ਕਦੇ ਨਾ ਕਦੇ ਉਗਾਈ ਜਾਂਦੀ ਸੀ, ਖਾਸ ਕਰਕੇ 1960 ਤੋਂ ਪਹਿਲਾਂ। ਹਾਲਾਂਕਿ ਬਹੁਤ ਥੋੜ੍ਹਾ ਰਕਬਾ ਸੀ, ਪਰ ਪੰਜਾਬ ਦੇ ਵਿੱਚ ਵੀ ਰਾਗੀ ਲੋਕ ਉਗਾਉਂਦੇ ਸੀਗੇ। ਫਿਰ ਆਪਾਂ ਗੱਲ ਕਰਦੇ ਹਾਂ ਕੰਗਣੀ ਦੀ। ਕੰਗਣੀ ਨੂੰ ਕਹਿੰਦੇ ਆ ਫੌਕਸ ਟੇਲ ਮਿਲਟ। ਇਸ ਤੋਂ ਇਲਾਵਾ ਸਵਾਂਕ ਹੋ ਗਿਆ, ਬਾਰਨਯਾਰਡ ਮਿਲਟ, ਤੇ ਕੋਧਰਾ, ਕੋਧਰੇ ਨੂੰ ਕਹਿੰਦੇ ਆ ਕੋਡੋ ਮਿਲਟ। ਸੋ ਇਹ ਪੰਜ ਛੇ ਮੇਨ ਮਿਲਟ ਨੇ ਜਿਹੜੇ India ਦੀਆਂ ਬਾਕੀ ਸਟੇਟਾਂ, ਖਾਸ ਕਰਕੇ ਸਾਊਥ ਦੇ ਵਿੱਚ ਉਗਾਏ ਜਾਂਦੇ ਆ, ਪਰ ਇਹਨਾਂ ਦਾ ਆਟਾ ਤੁਹਾਨੂੰ ਪੰਜਾਬ 'ਚ ਵੀ ਮਿਲ ਜਾਣਾ ਹੈ। ਸੋ ਜੇ ਇਹਨਾਂ ਸਾਰੇ millets ਉੱਪਰ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਇੱਕ ਇੰਸਟੀਚਿਊਟ ਹੈਗਾ Indian Institute of Millet Research, ਜਿਹੜਾ ਕਿ ਹੈਦਰਾਬਾਦ ਹੈ। ਸੋ ਇਹ ਇੱਕ ਪੂਰੇ ਦਾ ਪੂਰਾ ਇੱਕ ਜਿਹੜਾ ਖੋਜ ਸੰਸਥਾ ਹੈਗੀ ਹੈ ਜਿਹੜੀ ਕਿ ਇਹਨਾਂ ਫਸਲਾਂ ਦੇ ਉੱਪਰ ਖੋਜ ਕਰਦੀ ਹੈ। ਤੁਸੀਂ ਇਹ ਫਸਲ ਕਿਵੇਂ ਉਗਾਉਣੀ ਹੈ, ਕਿੰਨੇ ਕੁ ਚਿਰ 'ਚ ਹੋ ਜਾਂਦੀ ਹੈ, ਕਿੰਨਾ ਕੁ ਝਾੜ ਹੈ, ਇਹ ਸਾਰੀਆਂ ਗੱਲਾਂ ਬਾਤਾਂ ਤੁਸੀਂ ਜਿਹੜਾ ਇਹ ਮਿਲਟ ਰਿਸਰਚ ਸਟੇਸ਼ਨ ਤੋਂ ਲੱਭ ਸਕਦੇ ਹੋ। ਲਓ ਜੀ, ਹੁਣ ਆਪਾਂ ਮੁਕਾਬਲਾ ਕਰਾਉਣੇ ਆ millets ਦਾ ਕਣਕ ਨਾਲ, ਵੀ ਇਹ ਜੇ ਆਪਾਂ millets ਖਾਈਏ ਜਾਂ ਕਣਕ ਖਾਈਏ ਤਾਂ ਇਹਨਾਂ ਚੋਂ ਕਿਹੜੀ ਚੀਜ਼ ਚੰਗੀ ਹੈ ਤੇ ਕਿਹੜੀ ਮਾੜੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੇ ਇਹਨਾਂ ਚੋਂ ਮਿਲਣ ਵਾਲੇ ਖੁਰਾਕੀ ਤੱਤ ਨੇ। ਸੋ ਪਹਿਲਾਂ ਗੱਲ ਕਰੀਏ ਪ੍ਰੋਟੀਨ ਦੀ। ਜੇ ਤੁਸੀਂ ਨਾਲ ਦਿੱਤਾ ਟੇਬਲ ਦੇਖੋ ਤਾਂ ਜਿਹੜਾ ਪ੍ਰੋਟੀਨ ਲੈਵਲ ਹੈਗਾ millets ਦਾ, ਉਹ ਕਣਕ ਦੇ ਬਰਾਬਰ ਜਿਹੀ ਹੈ, ਕਣਕ ਤੋਂ ਜ਼ਿਆਦਾ ਨਹੀਂ ਹੈਗਾ। ਇਸੇ ਤਰੀਕੇ ਨਾਲ ਹੀ ਜਦੋਂ ਆਪਾਂ ਕਾਰਬੋਹਾਈਡਰੇਟਸ ਦੀ ਗੱਲ ਕਰਦੇ ਹਾਂ, ਕਾਰਬੋਹਾਈਡਰੇਟਸ ਜਿਨ੍ਹਾਂ ਕਰਕੇ ਆਪਾਂ ਨੂੰ ਤਾਕਤ ਮਿਲਦੀ ਹੈ, ਐਨਰਜੀ ਮਿਲਦੀ ਹੈ, ਤਾਂ ਵੀ ਜਿਹੜੇ ਮਿਲਟ ਹੈਗੇ ਆ ਉਹ ਕਣਕ ਦੇ ਬਰਾਬਰ ਹੀ ਨੇ।
ਪਰ ਜਿੱਥੇ ਮਿਲਟ ਬਾਜ਼ੀ ਮਾਰਦੇ ਆ, ਉਹ ਹੈਗੇ ਬਾਕੀ ਤਿੰਨ ਕਾਲਮ, ਚਾਹੇ ਉਹ ਫੈਟ ਹੋ ਗਏ, ਚਾਹੇ ਉਹ minerals ਹੋ ਗਏ ਜਿਹਨੂੰ ਇੱਥੇ ਐਸ਼ ਲਿਖਿਆ ਹੋਇਆ, ਤੇ ਚਾਹੇ ਉਹ ਹੋ ਗਿਆ ਫਾਈਬਰ। ਇਹਨਾਂ ਤਿੰਨਾਂ ਮਾਮਲਿਆਂ ਦੇ ਵਿੱਚ millets ਜਿਹੜੇ ਆ ਉਹ ਕਣਕ ਨਾਲੋਂ ਚੰਗੇ ਆ, ਜ਼ਿਆਦਾਤਰ ਮਿਲਟ ਜਿਹੜੇ ਆ। ਤੁਸੀਂ ਫੈਟ ਦੇਖੋ, ਬਾਜਰੇ ਦੇ ਵਿੱਚ ਕਣਕ ਨਾਲੋਂ 2.5 ਗੁਣਾ ਵੱਧ ਫੈਟ ਹੈ, ਗੁੱਡ ਫੈਟ। ਸੋ ਫੈਟ ਨੂੰ ਆਪਾਂ ਅਕਸਰ ਇਹ ਸਮਝਦੇ ਹਾਂ ਕਿ ਫੈਟ ਮਤਲਬ ਮਾੜੀ ਗੱਲ, ਪਰ ਜੇ ਗੁੱਡ ਫੈਟ ਹੋਵੇ ਤਾਂ ਉਹ ਸਾਡੇ ਸਰੀਰ ਨੂੰ ਚਾਹੀਦੇ ਵੀ ਹੁੰਦੇ ਨੇ। ਇਸੇ ਤਰੀਕੇ ਨਾਲ ਜੇ ਤੁਸੀਂ minerals ਦੇਖੋ, ਉਹ ਵੀ millets ਦੇ ਵਿੱਚ, ਕਈ millets ਦੇ ਵਿੱਚ ਕਣਕ ਨਾਲੋਂ ਕਿਤੇ ਜ਼ਿਆਦਾ ਨੇ। ਤੇ ਜੇ ਤੁਸੀਂ ਗੱਲ ਕਰੋ ਫਾਈਬਰ ਦੀ, ਅੱਜ ਕੱਲ੍ਹ ਤੁਸੀਂ ਬਹੁਤ ਸੁਣਿਆ ਹੋਣਾ ਹੈ ਕਿ ਫਾਈਬਰ ਜ਼ਿਆਦਾ ਹੋਣਾ ਚਾਹੀਦਾ, ਫਾਈਬਰ ਜ਼ਿਆਦਾ ਹੋਣਾ ਚਾਹੀਦਾ ਹੈ। ਤਾਂ ਕਈ millets, ਜਿਵੇਂ ਖਾਸ ਕਰਕੇ ਤੁਸੀਂ ਦੇਖੋ ਜਿਹੜਾ ਸਵਾਂਕ ਹੈ, ਉਹਦੇ 'ਚ ਕਣਕ ਨਾਲੋਂ 7 ਗੁਣਾ ਜ਼ਿਆਦਾ ਫਾਈਬਰ ਹੈ। ਸੋ ਜਿਹੜੀਆਂ millets ਦੀਆਂ ਚੰਗੀਆਂ ਗੱਲਾਂ ਨੇ, ਉਹਨਾਂ ਬਾਰੇ ਹੁਣ ਆਪਾਂ ਡਿਟੇਲ 'ਚ ਗੱਲ ਕਰਾਂਗੇ ਕਿ ਕਿਵੇਂ ਇਹ ਸਾਡੇ ਸਰੀਰ ਨੂੰ ਫਾਇਦਾ ਪਹੁੰਚਾਉਂਦੀਆਂ ਨੇ ਤੇ ਕਿਵੇਂ ਇਹ ਸਾਡੇ ਲਈ ਜਿਹੜੀ ਹੈ, ਜਿਹੜੇ ਮਿਲਟ ਖਾਣਾ ਉਹ ਫਾਇਦੇਮੰਦ ਹੋ ਸਕਦਾ ਹੈ। Millets ਦਾ ਸਭ ਤੋਂ ਵੱਡਾ ਫਾਇਦਾ ਹੈਗਾ ਕਿ ਇਹ gluten free ਨੇ। ਸੋ ਜਿਨ੍ਹਾਂ ਵਿਅਕਤੀਆਂ ਨੂੰ ਕਣਕ ਤੋਂ ਅਲਰਜੀ ਹੈ, ਕਣਕ ਦੇ ਆਟੇ ਤੋਂ ਜਾਂ ਕਣਕ ਦੀਆਂ ਰੋਟੀਆਂ ਤੋਂ ਅਲਰਜੀ ਹੈ, ਉਹ ਲੋਕ millets ਖਾ ਸਕਦੇ ਆ। ਸੋ ਹੁੰਦਾ ਕੀ ਹੈ, ਜਿਹੜਾ ਗਲੂਟਨ ਇੱਕ ਪ੍ਰੋਟੀਨ ਹੁੰਦਾ ਕਣਕ ਦੇ ਵਿੱਚ, ਜਦੋਂ ਇਹ ਸਾਡੇ ਸਿਸਟਮ 'ਚ ਜਾਂਦਾ ਹੈ, ਡਾਈਜੈਸਟਿਵ ਸਿਸਟਮ 'ਚ ਜਾਂਦਾ ਹੈ, ਤਾਂ ਉਹਦੇ ਕਰਕੇ ਸਾਡੇ ਸਿਸਟਮ ਨੂੰ ਸਮੱਸਿਆ ਆਉਂਦੀ ਹੈ ਤੇ ਉਹਦੇ ਕਰਕੇ ਉਹ ਹਾਜ਼ਮਾ ਪ੍ਰੋਪਰ ਨਹੀਂ ਰਹਿੰਦਾ ਤੇ ਸਿਹਤ ਤੇ ਮਾੜਾ ਅਸਰ ਪੈਂਦਾ ਹੈ। ਪਰ ਮਿਲਟ ਇਹਨਾਂ 'ਚ ਗਲੂਟਨ ਹੁੰਦਾ ਹੀ ਨਹੀਂ। ਸੋ ਜਿਹੜੇ ਲੋਕ ਵੀਟ ਤੋਂ ਔਖੇ ਨੇ, ਉਹ ਮਿਲਟ ਖਾ ਸਕਦੇ ਨੇ। ਦੂਜੀ ਗੱਲ ਹੈਗੀ ਆ ਕਿ ਇਹਨਾਂ ਦੇ ਵਿੱਚ minerals ਬਹੁਤ ਜ਼ਿਆਦਾ ਹੁੰਦੇ ਆ। ਸੋ ਜਿਹੜੇ ਛੋਟੇ ਤੱਤ ਹੁੰਦੇ ਨੇ, ਕੈਲਸ਼ੀਅਮ ਹੋ ਗਿਆ, ਫਾਸਫੋਰਸ ਹੋ ਗਿਆ, ਆਇਰਨ ਹੋ ਗਿਆ ਜਾਂ ਪੋਟਾਸੀਅਮ ਹੋ ਗਿਆ, ਇਹ ਉਹ ਸਾਡੇ ਸਰੀਰ ਲਈ ਚਾਹੀਦੇ ਨੇ ਤੇ ਇਹਨਾਂ millets ਦੇ ਵਿੱਚ, ਬਾਜਰਿਆਂ ਦੇ ਵਿੱਚ ਇਹ ਬਹੁਤ ਜ਼ਿਆਦਾ ਹੁੰਦੇ ਨੇ, ਕਿਉਂਕਿ ਖਾਸ ਕਰਕੇ ਮਸਲ ਫੰਕਸ਼ਨਿੰਗ ਹੋ ਗਈ ਜਾਂ ਹੱਡੀਆਂ ਲਈ ਇਹ ਚੀਜ਼ਾਂ ਸਾਨੂੰ ਚਾਹੀਦੀਆਂ ਨੇ। ਸੋ ਜਿਹੜੇ ਲੋਕ ਮਿਲਟ ਖਾਂਦੇ ਆ, ਉਹਨਾਂ ਦੇ ਵਿੱਚ ਇਹ ਚੀਜ਼ਾਂ ਦੀ ਜਿਹੜੀ ਹੈ ਕਿ ਕਮੀ ਉਹ ਨਹੀਂ ਹੁੰਦੀ। ਇਹਨਾਂ ਬਾਜਰਿਆਂ ਦਾ ਇੱਕ ਹੋਰ ਫਾਇਦਾ ਹੈ ਕਿ ਇਹਨਾਂ ਦੇ ਵਿੱਚ ਐਂਟੀਆਕਸੀਡੈਂਟਸ ਬਹੁਤ ਜ਼ਿਆਦਾ ਹੁੰਦੇ ਆ। ਸੋ ਐਂਟੀਆਕਸੀਡੈਂਟ ਹੁੰਦੇ ਕੀ ਨੇ? ਇਹ ਕੁਝ ਅਜਿਹੇ ਕੈਮੀਕਲ ਹੁੰਦੇ ਆ ਜਿਹੜੇ ਕਿ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਆ। ਇਹਨਾਂ ਕਰਕੇ ਜਿਹੜਾ ਕੈਂਸਰ ਹੋਣ ਦੀ ਸੰਭਾਵਨਾ ਹੈ ਉਹ ਕਾਫੀ ਘਟ ਜਾਂਦੀ ਹੈ। ਸੋ ਜਿਹੜੇ ਵੀ ਫੂਡ ਪ੍ਰੋਡਕਟਸ ਦੇ ਵਿੱਚ ਐਂਟੀਆਕਸੀਡੈਂਟ ਜ਼ਿਆਦਾ ਹੋਣ, ਉਹ ਸਾਡੇ ਸਰੀਰ ਲਈ ਚਾਹੀਦੇ ਨੇ। ਸੋ ਅਕਸਰ ਆਪਾਂ ਇਹਨਾਂ ਬਾਜਰਿਆਂ ਨੂੰ ਗਰੀਬ ਲੋਕਾਂ ਦਾ ਖਾਣ ਪੀਣ ਕਹਿ ਦਿੰਦੇ ਹਾਂ, ਪਰ ਇਹਨਾਂ ਦੇ ਵਿੱਚ ਐਂਟੀਆਕਸੀਡੈਂਟਸ ਬਹੁਤ ਜ਼ਿਆਦਾ ਹੁੰਦੇ ਨੇ। ਜਿਹੜਾ ਇਹਨਾਂ millets ਦਾ ਸਭ ਤੋਂ ਵੱਡਾ ਫਾਇਦਾ ਮੈਨੂੰ ਲੱਗਦਾ ਉਹ ਹੈਗਾ ਫਾਈਬਰ ਕੰਟੈਂਟ, ਕਿਉਂਕਿ ਇਹਨਾਂ 'ਚ ਫਾਈਬਰ ਜ਼ਿਆਦਾ ਹੈ। ਸੋ ਫਾਈਬਰ ਕਿਉਂ ਜ਼ਿਆਦਾ ਇੰਪੋਰਟੈਂਟ ਹੈ? ਜਦੋਂ ਅਸੀਂ ਕੁਝ ਵੀ ਖਾਂਦੇ ਹਾਂ, ਕਣਕ ਖਾਈਏ ਜਾਂ ਚੌਲ ਖਾਈਏ, ਤਾਂ ਸਾਨੂੰ ਜਿਹੜੇ ਉਹਦੇ 'ਚੋਂ ਕਾਰਬੋਹਾਈਡਰੇਟਸ ਨੇ ਉਹ ਸਾਨੂੰ ਮਿਲਦੇ ਨੇ ਤੇ ਉਹਦੇ ਕਰਕੇ ਸਾਨੂੰ ਐਨਰਜੀ ਆਉਂਦੀ ਹੈ। ਸੋ ਕਾਰਬੋਹਾਈਡਰੇਟਸ ਕਿਵੇਂ ਕੰਮ ਕਰਦੇ ਆ? ਸੋ ਜਦੋਂ ਅਸੀਂ ਉਹ ਫੂਡ ਹਜਮ ਕਰਦੇ ਹਾਂ ਤਾਂ ਉਹ ਜਿਹੜਾ ਸ਼ੂਗਰ ਬਣ ਕੇ ਸਾਡੇ ਖੂਨ 'ਚ ਰਲ ਜਾਂਦਾ ਹੈ, ਤਾਂ ਸਾਡੇ ਜਿਹੜੇ ਖੂਨ ਦੀ ਬਲੱਡ ਸ਼ੂਗਰ ਆ ਉਹਦਾ ਲੈਵਲ ਵੱਧ ਜਾਂਦਾ ਹੈ।
ਜਿਹੜਾ ਫੂਡ ਸਾਡੀ ਸ਼ੂਗਰ ਛੇਤੀ ਵਧਾਉਂਦਾ ਹੈ, ਉਹ ਮਾੜਾ ਹੈ। ਸੋ ਇਹਨੂੰ ਕਹਿੰਦੇ ਆ ਸਾਇੰਸ ਦੀ ਭਾਸ਼ਾ ਦੇ ਵਿੱਚ ਗਲਾਈਸੈਮਿਕ ਇੰਡੈਕਸ। ਸੋ ਜਿੰਨਾ ਫੂਡਸ ਦਾ ਗਲਾਈਸੈਮਿਕ ਇੰਡੈਕਸ ਜ਼ਿਆਦਾ ਹੈ, ਉਹ ਮਾੜੇ ਨੇ। ਸੋ ਜਦੋਂ ਅਸੀਂ ਕਣਕ ਖਾਂਦੇ ਹਾਂ, ਖਾਸ ਕਰਕੇ ਜਿਹੜੀ ਕਣਕ ਦਾ ਆਟਾ ਬਿਲਕੁਲ ਜਿਹਦੇ 'ਚ ਸੂੜਾ ਕੱਢਿਆ ਹੁੰਦਾ ਹੈ, ਜਿਹਦੇ 'ਚ ਕੋਈ ਵੀ ਹੋਲ ਗ੍ਰੇਨ ਵਾਲੀ ਗੱਲ ਨਹੀਂ ਹੁੰਦੀ, ਜਿਹੜਾ ਮੈਦੇ ਵਰਗਾ ਆਟਾ ਹੈ, ਜਦੋਂ ਅਸੀਂ ਉਹ ਖਾਂਦੇ ਹਾਂ, ਉਹਦੀ ਰੋਟੀ ਬਣਾ ਕੇ ਖਾਂਦੇ ਹਾਂ, ਤਾਂ ਉਹਦੇ ਨਾਲ ਸਾਡੀ ਸ਼ੂਗਰ ਵੱਧ ਜਾਂਦੀ ਹੈ ਤੇ ਸਾਡੀ ਸਿਹਤ ਲਈ ਉਹ ਮਾੜੀ ਗੱਲ ਹੈ। ਪਰ ਜਿੰਨਾ ਫੂਡਸ ਦੇ ਵਿੱਚ ਫਾਈਬਰ ਜ਼ਿਆਦਾ ਹੁੰਦਾ ਹੈ, ਸੋ ਇਹਨੂੰ ਕਹਿੰਦੇ ਆ ਕਾਰਬੋਹਾਈਡਰੇਟਸ ਤੇ ਫਾਈਬਰ ਦੀ ਰੇਸ਼ੋ, ਤਾਂ ਫਾਈਬਰ ਜ਼ਿਆਦਾ ਹੋਣ ਕਰਕੇ ਸਾਡੇ ਖੂਨ 'ਚ ਜਿਹੜਾ ਸ਼ੂਗਰ ਦਾ ਲੈਵਲ ਹੌਲੀ-ਹੌਲੀ ਵੱਧਦਾ ਹੈ, ਗਲਾਈਸੈਮਿਕ ਇੰਡੈਕਸ ਉਹਦਾ ਘੱਟ ਹੁੰਦਾ ਹੈ ਤੇ ਉਹ ਸਾਡੇ ਲਈ ਚੰਗੀ ਗੱਲ ਹੈ। ਇਸੇ ਕਰਕੇ millets ਨੂੰ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਹੈ, ਉਹ millets ਖਾਣ ਕਣਕ ਦੀ ਬਜਾਏ। ਖਾਸ ਕਰਕੇ ਜਿਹੜਾ ਜਮਾਂ ਮੈਦੇ ਵਰਗਾ ਆਟਾ, ਉਹ ਤਾਂ ਜਮੇ ਨਾ ਖਾਓ। ਸੋ ਜਿਹੜੇ ਲੋਕ millets ਖਾਂਦੇ ਆ, ਉਹਨਾਂ ਦੇ ਵਿੱਚ ਜਿਹੜਾ ਸ਼ੂਗਰ ਦੀ ਸਮੱਸਿਆ ਘੱਟ ਦੇਖੀ ਗਈ ਹੈ। ਇਹ ਸਾਇੰਸ ਵੀ ਕਹਿੰਦੀ ਹੈ। ਮੈਂ ਨਾਲ ਤੁਹਾਨੂੰ ਇੱਕ ਪੇਪਰ ਦਾ ਰੈਫਰੈਂਸ ਦੇ ਰਿਹਾ, ਜਿਨ੍ਹਾਂ ਨੇ ਸਾਰੀਆਂ ਸਟੱਡੀਜ਼ ਦਾ ਨਿਚੋੜ ਕੱਢਿਆ ਤੇ ਇਹ ਦੇਖਿਆ ਕਿ ਜਿਹੜੇ ਲੋਕ millets ਦਾ ਆਟਾ ਖਾਂਦੇ ਆ, ਉਹਨਾਂ ਦੇ ਵਿੱਚ ਸ਼ੂਗਰ ਦੀ ਸਮੱਸਿਆ ਘਟਦੀ ਹੈ। ਤੇ ਹੁਣ ਜਦੋਂ ਇਹ millets ਜਿਹੜੇ ਇਹਨਾਂ 'ਚ ਫਾਈਬਰ ਜ਼ਿਆਦਾ ਹੈ, ਇਹ ਤੁਹਾਡੀ ਬਲੱਡ ਸ਼ੂਗਰ ਹੌਲੀ-ਹੌਲੀ ਵਧਾਉਂਦੇ ਨੇ, ਇਹਨਾਂ ਦਾ ਗਲਾਈਸੈਮਿਕ ਇੰਡੈਕਸ ਬਹੁਤ ਥੋੜਾ ਹੈ, ਇਹਨਾਂ 'ਚ ਐਂਟੀਆਕਸੀਡੈਂਟ ਵੀ ਹੈਗੇ ਆ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਦਿਲ ਦੇ ਜਿਹੜੇ ਰੋਗ ਆ, ਉਹਨਾਂ ਵਾਸਤੇ ਵੀ ਸਹੀ ਨੇ। ਸੋ ਜਦੋਂ ਇਹ ਸਾਰੀਆਂ ਚੀਜ਼ਾਂ ਰਲ ਜਾਂਦੀਆਂ ਤਾਂ ਫਿਰ ਉਹਦੇ ਕਰਕੇ ਜਿਹੜਾ ਕੋਲੇਸਟ੍ਰੋਲ ਤੇ ਵੀ ਕੰਟਰੋਲ ਰਹਿੰਦਾ ਹੈ ਤੇ ਬਲੱਡ ਪ੍ਰੈਸ਼ਰ ਜਿਹੜਾ ਉਹ ਨਹੀਂ ਵੱਧਦਾ। ਸੋ ਇਹਦਾ ਮਤਲਬ ਇਹ ਹੈਗਾ ਕਿ ਜਿਹੜੇ millets ਹੈਗੇ ਆ, ਉਹ ਦਿਲ ਦੇ ਰੋਗਾਂ ਦੇ ਜਿਹੜੇ ਮਰੀਜ਼ ਆ, ਉਹਨਾਂ ਲਈ ਵੀ ਚੰਗੀ ਗੱਲ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ millets ਚੰਗੇ ਤਾਂ ਹੈਗੇ ਆ, ਪਰ ਇਹ ਖਾਧੇ ਕਿਵੇਂ ਜਾਣ? ਸੋ ਇਹਦੇ ਕਈ ਤਰੀਕੇ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਤਰੀਕੇ ਤੁਹਾਨੂੰ ਵੀ ਪਤਾ ਹੈ। ਸੋ ਸਭ ਤੋਂ ਸੌਖਾ ਤਰੀਕਾ ਹੈਗਾ ਕਿ ਆਪਾਂ ਆਟਾ ਬਣਾ ਕੇ, ਰੋਟੀਆਂ ਬਣਾ ਕੇ ਖਾਂਦੇ ਹਾਂ। ਸੋ ਇਹ ਠੀਕ ਹੈ, ਇਹਦੇ 'ਚ ਮੋਸਟਲੀ ਤਾਂ ਖੈਰ ਤੱਤ ਉਹ ਠੀਕ ਹੁੰਦੇ ਨੇ, ਪਰ ਕੁਝ ਕੁ ਜਿਹੜੇ ਤੱਤ ਹੈ, ਜਦੋਂ ਆਪਾਂ ਛਿਲਕਾ ਲਾਹ ਦਿੰਦੇ ਆ, ਜਦੋਂ ਆਪਾਂ ਆਟਾ ਪਸਾਉਣੇ ਆ, ਤਾਂ ਉਹਦੇ 'ਚ ਚਲੇ ਜਾਂਦੇ ਆ। ਸੋ ਵਿਟਾਮਿਨ ਹੋ ਗਏ, ਐਂਟੀਆਕਸੀਡੈਂਟਸ ਹੋ ਗਏ ਤੇ ਕੁਝ ਕੁ ਫਾਈਬਰ ਦਾ ਕੰਟੈਂਟ ਤੁਸੀਂ ਲੂਜ਼ ਕਰ ਸਕਦੇ ਹੋ ਜੇ ਤੁਸੀਂ ਉਹਦੇ 'ਚ ਸੂੜਾ ਸ਼ਾਮਲ ਨਹੀਂ ਕਰਦੇ। ਦੂਜੇ ਪਾਸੇ ਜੇ ਤੁਸੀਂ ਇਹਨੂੰ ਹੋਲ ਗ੍ਰੇਨ ਖਾਣਾ ਹੈ ਤਾਂ ਖਿਚੜੀ ਬਣਾ ਕੇ ਜਾਂ ਬੋਇਲ ਕਰਕੇ ਵੀ ਖਾ ਸਕਦੇ ਹੋ, ਉਹਦਾ ਜ਼ਿਆਦਾ ਫਾਇਦਾ ਹੈ ਕਿਉਂਕਿ ਉਹਦੇ 'ਚ ਤੱਤ ਜਿਹੜੇ ਹੈਗੇ ਉਹ ਉਵੇਂ ਰਹਿੰਦੇ ਨੇ। ਸੋ ਜਦੋਂ ਆਪਾਂ ਇਸ ਤਰੀਕੇ ਨਾਲ ਖਾਂਦੇ ਹਾਂ ਤਾਂ ਇਹ ਸਾਡੇ ਬਲੱਡ ਦੇ ਵਿੱਚ ਸ਼ੂਗਰ ਨੂੰ ਇੱਕਦਮ ਸਪਾਈਕ ਨਹੀਂ ਕਰਦੇ। ਸੋ ਇਹ ਜ਼ਿਆਦਾ ਚੰਗੀ ਗੱਲ ਹੈ। ਸੋ ਆਟਾ ਜਦੋਂ ਆਪਾਂ ਭਿਉਣ ਦੀ ਗੱਲ ਕਰਦੇ ਹਾਂ, ਪਸਾਉਣ ਦੀ ਗੱਲ ਕਰਦੇ ਹਾਂ, ਭਾਵੇਂ ਕੋਈ ਵੀ ਫਸਲ ਹੋਵੇ, ਕਣਕ ਹੋਵੇ, ਮੱਕੀ ਹੋਵੇ ਜਾਂ ਇਹ ਮਿਲਟ ਹੋਣ, ਉਹ ਸਾਰਿਆਂ ਦੀ ਇੱਕੋ ਗੱਲ ਹੀ ਹੈ ਕਿ ਜੇ ਤੁਸੀਂ ਛਿਲਕਾ ਵਿੱਚ ਪਿਸਾ ਲਓ ਤਾਂ ਚੰਗੀ ਗੱਲ ਹੈ। ਜੇ ਤੁਸੀਂ ਇਕੱਲਾ ਉਹਦਾ ਅੰਦਰਲਾ ਪਾਰਟ ਹੈ, ਜਿਹੜਾ ਕਿ ਜਿਹਨੂੰ ਆਪਾਂ ਕਹਿੰਦੇ ਚਿੱਟੀਆਂ ਚਿੱਟੀਆਂ ਰੋਟੀਆਂ, ਉਹ ਤੁਹਾਡੀ ਸਿਹਤ ਲਈ ਚੰਗੀ ਗੱਲ ਨਹੀਂ ਹੈਗੀ।
ਸੋ ਇਸ ਵੀਡੀਓ ਦੇ ਅਖੀਰ ਵਿੱਚ, ਜਿਵੇਂ ਕਿ ਮੈਂ ਤੁਹਾਡੇ ਨਾਲ ਪਹਿਲਾਂ ਵਾਅਦਾ ਕੀਤਾ ਸੀ ਕਿ ਆਪਾਂ ਹੁਣ millets ਦਾ ਮੁਕਾਬਲਾ ਕਰਾਉਣੇ ਆ ਤੇ ਆਪਾਂ ਇਹ ਦੇਖਦੇ ਹਾਂ ਕਿ ਇਹਨਾਂ ਚੋਂ ਸਭ ਤੋਂ ਵਧੀਆ ਕਿਹੜਾ ਮਿਲਟ ਹੈ। ਸੋ ਇਸ ਕੰਮ ਲਈ ਮੈਂ ਕੀ ਕੀਤਾ ਕਿ 2024 ਦੇ ਵਿੱਚ ਇੱਕ ਖੋਜ ਪਬਲਿਸ਼ ਹੋਈ ਹੈ, India ਦੇ ਵਿੱਚ ਹੋਈ ਹੈ, ਕਿਉਂਕਿ India 'ਚ ਮਿਲਟ ਸਭ ਤੋਂ ਜ਼ਿਆਦਾ ਹੁੰਦੇ ਆ। ਸੋ ਸਾਡੇ ਸਾਇੰਸਦਾਨਾਂ ਦੀ ਜਿਹੜੇ millets ਦੀ ਜਾਣਕਾਰੀ ਉਹ ਬਹੁਤ ਜ਼ਿਆਦਾ ਹੈ। ਸੋ ਇਸ ਸਟੱਡੀ 'ਚ ਕੀ ਕੀਤਾ ਗਿਆ ਕਿ ਅੱਠ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ millets ਲਏ ਗਏ, ਉਹਨਾਂ ਨੂੰ ਕਣਕ ਤੇ ਚੌਲਾਂ ਦੇ ਨਾਲ ਕੰਪੇਅਰ ਕੀਤਾ ਗਿਆ, ਉਹਨਾਂ ਦੇ ਤੱਤਾਂ ਦੇ ਹਿਸਾਬ ਨਾਲ, ਉਹਨਾਂ ਦੇ ਵਿੱਚ ਜਿਹੜੇ ਬਾਇਓਐਕਟਿਵ ਕੰਪਾਊਂਡਸ ਹੁੰਦੇ ਆ, ਇਹ ਸਾਡੇ ਸਰੀਰ ਤੇ ਕਿਵੇਂ ਅਸਰ ਪਾਉਂਦੇ ਆ, ਗਲਾਈਸੈਮਿਕ ਇੰਡੈਕਸ ਦੀ ਗੱਲ ਕਰੀਏ ਜਾਂ ਬਾਕੀ ਸਾਰੀਆਂ ਚੀਜ਼ਾਂ ਉਹਨਾਂ ਨੇ ਦੇਖੀਆਂ ਤੇ ਓਵਰਆਲ ਉਹਨਾਂ ਨੇ ਰੈਂਕ ਕੀਤਾ ਕਿ ਇਹਨਾਂ ਚੋਂ ਸਭ ਤੋਂ ਵਧੀਆ ਕਿਹੜਾ ਹੈ ਤੇ ਸਭ ਤੋਂ ਮਾੜਾ ਕਿਹੜਾ ਹੈ। ਸੋ ਸਭ ਤੋਂ ਮਾੜੇ ਤੋਂ ਸ਼ੁਰੂ ਕਰਦੇ ਹਾਂ। ਸੋ ਨੰਬਰ 10 ਤੇ ਆਇਆ ਹੈਗਾ ਰਾਈਸ, ਸੋ ਚੌਲ। ਸੋ ਜਿਹੜੇ ਚੌਲ ਹੈਗੇ ਆ, ਉਹ ਜੇ ਆਪਾਂ ਇਹਨਾਂ millets ਨਾਲ ਕੰਪੇਅਰ ਕਰੀਏ ਜਾਂ ਕਣਕ ਨਾਲ ਕੰਪੇਅਰ ਕਰੀਏ ਤਾਂ ਉਹ ਸਾਡੇ ਸਰੀਰ ਲਈ ਚੰਗੇ ਨਹੀਂ ਹੈਗੇ। ਸੋ ਜਿਹੜੇ millets ਦੀ ਗੱਲ ਕਰੀਏ, ਮੈਂ ਨੰਬਰ 5 ਤੋਂ ਸ਼ੁਰੂ ਕਰਦਾ, ਬਾਕੀ 6, 7, 8, 9 ਤੇ ਵੀ ਹੈਗੇ ਆ। ਸੋ ਨੰਬਰ 5 ਤੇ ਆਇਆ ਹੈਗਾ ਕੋਧਰਾ, ਨੰਬਰ 4 ਤੇ ਆਈ ਹੈਗੀ ਆ ਕੰਗਣੀ ਤੇ ਕਣਕ ਆਈ ਹੈ ਨੰਬਰ 3 ਤੇ। ਸੋ ਕਣਕ ਵੀ ਇੰਨੀ ਮਾੜੀ ਨਹੀਂ ਹੈਗੀ, ਜੇ ਤੁਸੀਂ ਸੂੜਾ ਵਿੱਚ ਰੱਖਦੇ ਹੋ ਆਟੇ ਦੇ ਤਾਂ ਉਹ ਮਾੜੀ ਗੱਲ ਨਹੀਂ ਹੈਗੀ। ਨੰਬਰ 2 ਤੇ ਆਇਆ ਬਾਜਰਾ। ਸੋ ਬਾਜਰਾ ਆਪਣੇ ਇਲਾਕਿਆਂ 'ਚ ਵੀ ਹੁੰਦਾ ਹੈ। ਤੇ ਜਿਹੜਾ ਟੌਪ ਤੇ ਆਇਆ ਹੈਗਾ ਉਹ ਹੈਗੀ ਹੈ ਰਾਗੀ। ਸੋ ਇਹ ਜਿਹੜੀਆਂ ਫਸਲਾਂ ਨੇ, ਇਹ ਜਿਹੜੇ millets ਨੇ, ਇਹਨਾਂ ਨੂੰ ਰੈਂਕ ਕੀਤਾ ਗਿਆ ਕਿਵੇਂ ਇਹ ਸਾਡੇ ਨਿਊਟ੍ਰੀਸ਼ਨਲ ਜਿਹੜੀ ਨੀਡਸ ਨੂੰ ਪੂਰੀਆਂ ਕਰਦੀਆਂ ਤੇ ਸਾਡੇ ਸਰੀਰ ਲਈ ਕਿਵੇਂ ਸਹੀ ਨੇ। ਸੋ ਉਮੀਦ ਕਰਦਾ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ ਹੈ। ਜੇ ਤੁਹਾਡੇ ਵੀ ਕੋਈ ਸਵਾਲ ਨੇ, ਤੁਸੀਂ ਵੀ millets ਬਾਰੇ ਕੁਝ ਨਵੀਂ ਗੱਲ ਕਹਿਣੀ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ। ਨਹੀਂ ਤਾਂ ਆਪਾਂ ਅਗਲੀ ਵੀਡੀਓ 'ਚ ਫਿਰ ਮਿਲਾਂਗੇ, ਖੇਤੀਬਾੜੀ ਦੀ, ਖਾਣ ਪੀਣ ਦੀ ਕੋਈ ਨਵੀਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।